ਕਦੋਂ ਹਿਰਦੇ ਜਾਗਣਗੇ ਤੁਹਾਡੇ? ਕਦੋਂ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦਾ ਧਰਮ ਪੱਲਾ ਫੜੋਗੇ? ਅਗਰ ਸੱਚੀਓ ਜੀ ਆਪਣੀ ਗਰਲਫ੍ਰੈਂਡ ਨੂੰ ਪਿਆਰ ਕਰਦੇ ਹੋ ਨਾ, ਤਾਂ ਉਹਨੂੰ ਦੁਆਵਾਂ ਦਾ ਤੋਹਫਾ ਦਿਓ। ਕਿਸੇ ਦਾ ਫੋਨ ਨਹੀਂ ਆਇਆ, ਬਾਈ ਕੈਂਪ ਹੈ, ਦਵਾਈਆਂ ਭੇਜੀਏ। ਪਰ ਦੁੱਖ ਲੱਗਦਾ ਕਿ ਜਦੋਂ ਇੱਕ ਪਾਰਟੀ ਦੇ ਟੇਬਲ ਦਾ ਬਿੱਲ ਦਿੰਦੇ ਹੋਏ ਹੱਥ ਨਹੀਂ ਕੰਬਦੇ 50,000 ਰੁਪਈਆ, ਤੇ ਦਵਾਈਆਂ ਦੀ ਪਰਚੀ ਕਟਾਣੀ ਹੋਵੇ ਤਾਂ 500 ਰੁਪਈਆ। ਵਾਹਿਗੁਰੂ। ਦੇਖੋ ਦੇਖੋ, ਗੈਂਗਰਿੰਗ ਹੋਈ ਪਈ ਹੱਥਾਂ ਤੇ, ਉਂਗਲਾਂ ਕੱਟੀਆਂ ਜਾਣੀਆਂ। ਕਦੋਂ ਤੋਂ ਦਿੱਕਤ ਹੈ? ਇਹ ਕੀ ਲੱਗਦੇ ਨੇ ਤੁਹਾਡੇ? ਦੇਖੋ, ਹਸਬੈਂਡ ਨੇ, ਵੈਲੈਂਟਾਈਨ ਡੇ ਵੀਕ ਚੱਲ ਰਿਹਾ ਬਾਈ, ਵੈਲੈਂਟਾਈਨ ਡੇ ਮਨਾਉਣ ਵਾਲਿਓ ਸੁਣ ਲਿਓ, ਤੁਹਾਡਾ ਇਕੱਠੇ ਰਹਿਣਾ ਕਿਸੇ ਟੈਡੀ ਬੀਅਰ ਨੇ ਜਾਂ ਕਿਸੇ ਫੁੱਲਾਂ ਦੇ ਹਾਰ ਨੇ ਡਿਸਾਈਡ ਨਹੀਂ ਕਰਨਾ। ਤੁਹਾਡਾ ਇਕੱਠੇ ਰਹਿਣਾ ਤੁਹਾਨੂੰ ਮਿਲੀ ਹੋਈ ਦੁਆ ਨੇ ਡਿਸਾਈਡ ਕਰਨਾ। ਤੁਹਾਡਾ ਇਕੱਠੇ ਰਹਿਣਾ ਇੱਕ ਸੋਨੇ ਦੀ ਰਿੰਗ ਨੇ ਡਿਸਾਈਡ ਨਹੀਂ ਕਰਨਾ ਕਿ ਬੀ ਮਾਈ ਵੈਲੈਂਟਾਈਨ ਜਾਂ ਹੈਪੀ ਮਾਈ ਵੈਲੈਂਟਾਈਨ। ਤੁਹਾਡਾ ਵੈਲੈਂਟਾਈਨ ਉਦੋਂ ਚੜ੍ਹਦੀ ਕਲਾ 'ਚ ਹੋਣਾ, ਉਦੋਂ ਤੁਹਾਡੀ ਘਰ ਵਾਲੀ ਨਾਲ ਹੋਣਾ ਜਦੋਂ ਤੁਸੀਂ ਕਿਸੇ ਹੋਰ ਘਰ ਵਾਲੀ ਦੀ ਦੁਆਵਾਂ ਲਓ। ਇੱਕ ਇਹ ਵੀ ਘਰ ਵਾਲੀ, ਇਹ ਵੀ ਭੈਣ ਆ ਸਾਡੀ, ਇਹਦੇ ਲਈ ਵੀ ਉਹੀ ਵੈਲੈਂਟਾਈਨ ਵੀਕ ਚੱਲ ਰਿਹਾ। ਦੇਖੋ, ਆਪਣੇ ਔਖੇ ਸਮੇਂ 'ਚ ਆਪਣੇ ਘਰ ਵਾਲੇ ਨਾਲ ਖੜੀ ਹੈ, ਉਂਗਲਾਂ ਕੱਟੀਆਂ ਜਾਣੀਆਂ, ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਆਏ। ਕਦੋਂ ਹਿਰਦੇ ਜਾਗਣਗੇ ਤੁਹਾਡੇ? ਕਦੋਂ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦਾ ਧਰਮ ਪੱਲਾ ਫੜੋਗੇ? ਬੇਨਤੀ ਕਰਦਾ ਮੈਂ ਯੂਥ ਨੂੰ, ਅਗਰ ਸੱਚੀਓ ਜੀ ਆਪਣੀ ਗਰਲਫ੍ਰੈਂਡ ਨੂੰ ਪਿਆਰ ਕਰਦੇ ਹੋ ਨਾ, ਤਾਂ ਉਹਨੂੰ ਦੁਆਵਾਂ ਦਾ ਤੋਹਫਾ ਦਿਓ। ਕਿਸੇ ਬਜ਼ੁਰਗ ਨੂੰ ਦਵਾਈਆਂ ਲੈ ਕੇ ਦਿਓ ਤੇ ਉਹਨੂੰ ਕਹੋ ਦੁਆ ਦੇ ਕਿ ਮੇਰਾ ਇਹਦੇ ਨਾਲ ਹੀ ਵਿਆਹ ਹੋਵੇ ਤੇ ਮੈਂ ਸਾਰੀ ਜ਼ਿੰਦਗੀ ਇਹਦੇ ਨਾਲ ਸਹੀ ਰਵਾਂ। ਕੱਲ ਪਾਰਟੀ ਹੋਈ ਲੁਧਿਆਣੇ ਸ਼ਹਿਰ 'ਚ, ਕਰੋੜਾਂ ਰੁਪਏ ਦੀ ਦਾਰੂ ਉਡਾਤੀ ਉੱਥੇ, ਕਰੋੜਾਂ ਰੁਪਏ ਦੇ ਪਾਸ ਉਡਾਤੇ। ਮੈਨੂੰ ਕੋਈ ਦਿੱਕਤ ਨਹੀਂ, ਲੋਕਾਂ ਦਾ ਪੈਸਾ ਜਿੰਨਾ ਮਰਜ਼ੀ ਅੱਗ ਲਾਓ, ਤੁਹਾਡਾ ਪੈਸਾ ਹੈ, ਮੇਰਾ ਨਹੀਂ ਹੈਗਾ। ਪਰ ਦਿਲ ਦੁਖਦਾ ਹੈ ਕਿ ਇੱਕ ਪਾਰਟੀ ਦੇ ਅੰਦਰ ਐਂਟਰੀ ਕਰਨ ਨੂੰ ਫੋਨ ਕਰ ਰਹੇ ਨੇ ਲੋਕ, ਇੱਥੇ ਐਂਟਰੀ ਕਰਾ ਦਿਓ, 50,000 ਦਾ ਪਾਸ ਹੈ 60,000 ਦਵਾਂਗੇ, 20,000 ਦਾ ਪਾਸ ਹੈ 30,000 ਦਵਾਂਗੇ। ਕਿਸੇ ਦਾ ਫੋਨ ਨਹੀਂ ਆਇਆ, ਬਾਈ ਕੈਂਪ ਹੈ ਦਵਾਈਆਂ ਭੇਜੀਏ, ਬਾਈ ਕੈਂਪ ਹੈ ਲੰਗਰ ਦੀ ਸੇਵਾ ਕਿੱਦਾਂ ਕਰ ਰਹੇ ਹੋ? ਜੇ ਗੱਲਾਂ ਮੇਰੀਆਂ ਕੌੜੀਆਂ ਨੇ ਤਾਂ ਹੀ ਚੁੱਭਦੀਆਂ ਨੇ, ਨਹੀਂ ਤਾਂ ਪਾਲਿਸ਼ ਕਰਨੇ ਮੈਨੂੰ ਵੀ ਬੜੇ ਚੰਗੀ ਤਰ੍ਹਾਂ ਆਉਂਦੇ ਨੇ। ਮੈਨੂੰ ਕੀ ਲੋੜ ਪਈ ਉਹਨਾਂ ਨੂੰ ਬੋਲਣ ਦੀ? ਪਰ ਦੁੱਖ ਲੱਗਦਾ ਕਿ ਜਦੋਂ ਇੱਕ ਪਾਰਟੀ ਦੇ ਟੇਬਲ ਦਾ ਬਿੱਲ ਦਿੰਦੇ ਹੋਏ ਹੱਥ ਨਹੀਂ ਕੰਬਦੇ 50,000 ਰੁਪਈਆ, ਤੇ ਦਵਾਈਆਂ ਦੀ ਪਰਚੀ ਕਟਾਣੀ ਹੋਵੇ ਤਾਂ 500 ਰੁਪਈਆ। ਲੁਧਿਆਣੇ ਸ਼ਹਿਰ 'ਚ ਜੇ ਕਿਤੇ ਪਾਰਟੀ ਹੋਵੇ ਨਾ, ਕਪਲ ਨੇ ਪਾਰਟੀ ਕਰਨੀ ਹੋਵੇ ਤਾਂ 50,000 ਰੁਪਏ ਦੀ ਪਾਰਟੀ ਕਰ ਦਿੰਦੇ ਨੇ, ਟੇਬਲ ਤੇ ਖਾਣ ਪੀਣ ਦਾ ਬਿੱਲ ਹੀ 50,000 ਰੁਪਏ ਆ ਗਿਆ। ਇੱਥੇ ਵਿਚਾਰੇ 5,000 ਰੁਪਏ ਨਹੀਂ ਲਾ ਸਕਦੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਜਦੋਂ ਤੱਕ ਤੁਹਾਡਾ ਇਲਾਜ ਨਹੀਂ ਹੋ ਜਾਂਦਾ, ਸਾਡਾ ਪਿੱਛਾ ਨਾ ਛੱਡਿਓ ਭੈਣੇ। ਜਦੋਂ ਤੱਕ ਇਲਾਜ ਨਹੀਂ ਹੋ ਜਾਂਦਾ, ਤੂੰ ਇਕੱਲੀ ਨਹੀਂ ਹੈਗੀ, ਅਸੀਂ ਤੇਰੇ ਨਾਲ ਆ, ਤੇਰੇ ਵੀਰ ਆ, ਤੇਰਾ ਸਾਰਾ ਇਲਾਜ ਫ੍ਰੀ ਹੋਊਗਾ। ਪ੍ਰਿਯ ਵੀਰੇ, ਇਹਨਾਂ ਦਾ ਨੰਬਰ ਲੈ ਲਓ, ਇਹਨਾਂ ਦਾ ਇਲਾਜ ਕਰਾਉਣਾ। ਸਾਡਾ ਇਹੀ ਵੈਲੈਂਟਾਈਨ। ਵਾਹਿਗੁਰੂ। ਦੇਖੋ ਦੇਖੋ, ਗੈਂਗਰਿੰਗ ਹੋਈ ਪਈ ਹੱਥਾਂ ਤੇ, ਉਂਗਲਾਂ ਕੱਟੀਆਂ ਜਾਣੀਆਂ। ਕਦੋਂ ਤੋਂ ਦਿੱਕਤ ਹੈ? ਇਹ ਕੀ ਲੱਗਦੇ ਨੇ ਤੁਹਾਡੇ? ਦੇਖੋ, ਹਸਬੈਂਡ ਨੇ, ਵੈਲੈਂਟਾਈਨ ਡੇ ਵੀਕ ਚੱਲ ਰਿਹਾ ਬਾਈ, ਵੈਲੈਂਟਾਈਨ ਡੇ ਮਨਾਉਣ ਵਾਲਿਓ ਸੁਣ ਲਿਓ, ਤੁਹਾਡਾ ਇਕੱਠੇ ਰਹਿਣਾ ਕਿਸੇ ਟੈਡੀ ਬੀਅਰ ਨੇ ਜਾਂ ਕਿਸੇ ਫੁੱਲਾਂ ਦੇ ਹਾਰ ਨੇ ਡਿਸਾਈਡ ਨਹੀਂ ਕਰਨਾ। ਤੁਹਾਡਾ ਇਕੱਠੇ ਰਹਿਣਾ ਤੁਹਾਨੂੰ ਮਿਲੀ ਹੋਈ ਦੁਆ ਨੇ ਡਿਸਾਈਡ ਕਰਨਾ। ਤੁਹਾਡਾ ਇਕੱਠੇ ਰਹਿਣਾ ਇੱਕ ਸੋਨੇ ਦੀ ਰਿੰਗ ਨੇ ਡਿਸਾਈਡ ਨਹੀਂ ਕਰਨਾ ਕਿ ਬੀ ਮਾਈ ਵੈਲੈਂਟਾਈਨ ਜਾਂ ਹੈਪੀ ਮਾਈ ਵੈਲੈਂਟਾਈਨ। ਤੁਹਾਡਾ ਵੈਲੈਂਟਾਈਨ ਉਦੋਂ ਚੜ੍ਹਦੀ ਕਲਾ 'ਚ ਹੋਣਾ, ਉਦੋਂ ਤੁਹਾਡੀ ਘਰ ਵਾਲੀ ਨਾਲ ਹੋਣਾ ਜਦੋਂ ਤੁਸੀਂ ਕਿਸੇ ਹੋਰ ਘਰ ਵਾਲੀ ਦੀ ਦੁਆਵਾਂ ਲਓ। ਇੱਕ ਇਹ ਵੀ ਘਰ ਵਾਲੀ, ਇਹ ਵੀ ਭੈਣ ਆ ਸਾਡੀ, ਇਹਦੇ ਲਈ ਵੀ ਉਹੀ ਵੈਲੈਂਟਾਈਨ ਵੀਕ ਚੱਲ ਰਿਹਾ। ਦੇਖੋ, ਆਪਣੇ ਔਖੇ ਸਮੇਂ 'ਚ ਆਪਣੇ ਘਰ ਵਾਲੇ ਨਾਲ ਖੜੀ ਹੈ, ਉਂਗਲਾਂ ਕੱਟੀਆਂ ਜਾਣੀਆਂ, ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਹੈ। ਕਦੋਂ ਹਿਰਦੇ ਜਾਗਣਗੇ ਤੁਹਾਡੇ? ਕਦੋਂ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦਾ ਧਰਮ ਪੱਲਾ ਫੜੋਗੇ? ਬੇਨਤੀ ਕਰਦਾ ਮੈਂ ਯੂਥ ਨੂੰ, ਅਗਰ ਸੱਚੀਓ ਜੀ ਆਪਣੀ ਗਰਲਫ੍ਰੈਂਡ ਨੂੰ ਪਿਆਰ ਕਰਦੇ ਹੋ ਨਾ, ਤਾਂ ਉਹਨੂੰ ਦੁਆਵਾਂ ਦਾ ਤੋਹਫਾ ਦਿਓ, ਕਿਸੇ ਬਜ਼ੁਰਗ ਨੂੰ ਦਵਾਈਆਂ ਲੈ ਕੇ ਦਿਓ ਤੇ ਉਹਨੂੰ ਕਹੋ ਦੁਆ ਦੇ ਕਿ ਮੇਰਾ ਇਹਦੇ ਨਾਲ ਹੀ ਵਿਆਹ ਹੋਵੇ ਤੇ ਮੈਂ ਸਾਰੀ ਜ਼ਿੰਦਗੀ ਇਹਦੇ ਨਾਲ ਸਹੀ ਰਵਾਂ। ਕੱਲ ਪਾਰਟੀ ਹੋਈ ਲੁਧਿਆਣੇ ਸ਼ਹਿਰ 'ਚ, ਕਰੋੜਾਂ ਰੁਪਏ ਦੀ ਦਾਰੂ ਉਡਾਤੀ ਉੱਥੇ, ਕਰੋੜਾਂ ਰੁਪਏ ਦੇ ਪਾਸ ਉਡਾਤੇ। ਮੈਨੂੰ ਕੋਈ ਦਿੱਕਤ ਨਹੀਂ, ਲੋਕਾਂ ਦਾ ਪੈਸਾ ਜਿੰਨਾ ਮਰਜ਼ੀ ਅੱਗ ਲਾਓ, ਤੁਹਾਡਾ ਪੈਸਾ ਹੈ, ਮੇਰਾ ਨਹੀਂ ਹੈਗਾ। ਪਰ ਦਿਲ ਦੁਖਦਾ ਹੈ ਕਿ ਇੱਕ ਪਾਰਟੀ ਦੇ ਅੰਦਰ ਐਂਟਰੀ ਕਰਨ ਨੂੰ ਫੋਨ ਕਰ ਰਹੇ ਨੇ ਲੋਕ, ਇੱਥੇ ਐਂਟਰੀ ਕਰਾ ਦਿਓ, 50,000 ਦਾ ਪਾਸ ਹੈ 60,000 ਦਵਾਂਗੇ, 20,000 ਦਾ ਪਾਸ ਹੈ 30,000 ਦਵਾਂਗੇ। ਕਿਸੇ ਦਾ ਫੋਨ ਨਹੀਂ ਆਇਆ, ਬਾਈ ਕੈਂਪ ਹੈ ਦਵਾਈਆਂ ਭੇਜੀਏ, ਬਾਈ ਕੈਂਪ ਹੈ ਲੰਗਰ ਦੀ ਸੇਵਾ ਕਿੱਦਾਂ ਕਰ ਰਹੇ ਹੋ? ਜੇ ਗੱਲਾਂ ਮੇਰੀਆਂ ਕੌੜੀਆਂ ਨੇ ਤਾਂ ਹੀ ਚੁੱਭਦੀਆਂ ਨੇ, ਨਹੀਂ ਤਾਂ ਪਾਲਿਸ਼ ਕਰਨੇ ਮੈਨੂੰ ਵੀ ਬੜੇ ਚੰਗੀ ਤਰ੍ਹਾਂ ਆਉਂਦੇ ਨੇ। ਮੈਨੂੰ ਕੀ ਲੋੜ ਪਈ ਉਹਨਾਂ ਨੂੰ ਬੋਲਣ ਦੀ? ਪਰ ਦੁੱਖ ਲੱਗਦਾ ਕਿ ਜਦੋਂ ਇੱਕ ਪਾਰਟੀ ਦੇ ਟੇਬਲ ਦਾ ਬਿੱਲ ਦਿੰਦੇ ਹੋਏ ਹੱਥ ਨਹੀਂ ਕੰਬਦੇ 50,000 ਰੁਪਈਆ, ਤੇ ਦਵਾਈਆਂ ਦੀ ਪਰਚੀ ਕਟਾਣੀ ਹੋਵੇ ਤਾਂ 500 ਰੁਪਈਆ। ਲੁਧਿਆਣੇ ਸ਼ਹਿਰ 'ਚ ਜੇ ਕਿਤੇ ਪਾਰਟੀ ਹੋਵੇ ਨਾ, ਕਪਲ ਨੇ ਪਾਰਟੀ ਕਰਨੀ ਹੋਵੇ ਤਾਂ 50,000 ਰੁਪਏ ਦੀ ਪਾਰਟੀ ਕਰ ਦਿੰਦੇ ਨੇ, ਟੇਬਲ ਤੇ ਖਾਣ ਪੀਣ ਦਾ ਬਿੱਲ ਹੀ 50,000 ਰੁਪਏ ਆ ਗਿਆ। ਇੱਥੇ ਵਿਚਾਰੇ 5,000 ਰੁਪਏ ਨਹੀਂ ਲਾ ਸਕਦੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਜਦੋਂ ਤੱਕ ਤੁਹਾਡਾ ਇਲਾਜ ਨਹੀਂ ਹੋ ਜਾਂਦਾ, ਸਾਡਾ ਪਿੱਛਾ ਨਾ ਛੱਡਿਓ ਭੈਣੇ। ਜਦੋਂ ਤੱਕ ਇਲਾਜ ਨਹੀਂ ਹੋ ਜਾਂਦਾ, ਤੂੰ ਇਕੱਲੀ ਨਹੀਂ ਹੈਗੀ, ਅਸੀਂ ਤੇਰੇ ਨਾਲ ਆ, ਤੇਰੇ ਵੀਰ ਆ, ਤੇਰਾ ਸਾਰਾ ਇਲਾਜ ਫ੍ਰੀ ਹੋਊਗਾ। ਪ੍ਰਿਯੂ ਵੀਰੇ, ਇਹਨਾਂ ਦਾ ਨੰਬਰ ਲੈ ਲਓ, ਇਹਨਾਂ ਦਾ ਇਲਾਜ ਕਰਾਉਣਾ। ਸਾਡਾ ਇਹੀ ਵੈਲੈਂਟਾਈਨ ਹੈ।